ਜੀਤ ਬਾਈ, ਥੋੜ੍ਹਾ ਜਿਹਾ ਜੋੜ ਦਿਓ ਪਿੰਡ, ਜਾਂ ਜੇ ਕੁਛ ਆਪਣੇ ਬਾਰੇ ਕਹਿਣਾ ਚਾਹੁੰਦੇ ਹੋ ਕਿ ਜ਼ਿੰਦਗੀ ਤੁਰੀ ਕਿੱਦਾਂ ਦੀ, ਜ਼ਿੰਦਗੀ ਦੀ ਬੇੜੀ ਨੂੰ ਵੈਸੇ ਤੇ ਤੁਹਾਨੂੰ ਪਤਾ ਲੂਣੇ ਬੜੇ ਪੈਂਦੇ ਆ, ਕਿੰਨੇ ਕੁ ਪਏ?
ਜੀ ਜੀ ਜੀ। ਤੁਸੀਂ ਕਹ ਲਓ ਜੀ ਭੁਚਾਲ ਹੀ ਆਏ ਜ਼ਿੰਦਗੀ ਦੇ, ਲੂਣੇ ਨੇ ਭੁਚਾਲ ਹੀ ਆਏ।
ਲੂਣੇ ਨਹੀਂ ਪਏ ਜਾਨੀ ਬੇੜੀ ਬੇੜੀ ਕਹਿ ਲਓ ਕਿ ਸਮੁੰਦਰੀ ਤੂਫਾਨ ਚੋਂ ਹੀ ਗੁਜ਼ਰੀ ਹੈ।
ਜੀ ਜੀ ਜੀ।
ਅੱਛਾ ਜੀ,
ਪਰ ਉਹ ਕਹਿਣ ਦਾ ਮਤਲਬ ਵੀ ਕਿਤਾਬਾਂ ਨਾਲ ਜਾਂ ਤੁਹਾਡੇ ਵਰਗੇ ਦੋਸਤਾਂ ਦੀਆਂ ਜੀ ਅਸੀਂ ਕਿਤਾਬਾਂ, ਮੈਂ ਸਭ ਤੋਂ ਪਹਿਲਾਂ ਦੋਸਤਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਬਾਈ ਦੀ ਜਿਹੜੀ ਜ਼ਿੰਦਗੀ ਜ਼ਿੰਦਾਬਾਦ ਕਿਤਾਬ ਸੀਗੀ, ਵੀ ਚਲੋ ਅੱਜ ਹੀ ਮੈਂ ਔਨ the camera ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੂੰ ਕੋਈ ਲੱਗਦਾ ਵੀ ਜ਼ਿੰਦਗੀ ਸਾਡੀ ਲੀਹ ਤੇ ਨਹੀਂ ਚੜ੍ਹ ਰਹੀ ਹੈ ਨਾ, ਜਾਂ ਵੀ ਯਾਰ ਠੀਕ ਨਹੀਂ ਕੁਛ ਵਾਪਰਦਾ, ਤੇ ਉਹ ਬਾਈ ਮਿੰਟੂ ਦੀ ਜਿਹੜੀ ਜ਼ਿੰਦਗੀ ਜ਼ਿੰਦਾਬਾਦ ਕਿਤਾਬ ਆ ਉਹ ਜ਼ਰੂਰ ਪੜ੍ਹਿਓ। ਤੇ ਮੈਂ ਜਦੋਂ ਬਾਈ ਮੈਂ ਤੁਹਾਨੂੰ ਗੱਲ ਦੱਸਦਾ ਵੀ ਤੁਹਾਡੀ ਕੋ ਕਿਤਾਬ ਨੇ ਮੈਨੂੰ ਕਿੰਨਾ ਕੁ ਹੌਸਲਾ ਦਿੱਤਾ ਸੀ, ਜ਼ਿੰਦਗੀ ਜ਼ਿੰਦਾਬਾਦ ਆ ਜੀ ਜਿਹੜੀ
ਡਾਕੂਆਂ ਦਾ ਮੁੰਡਾ, ਜ਼ਿੰਦਗੀ ਜ਼ਿੰਦਾਬਾਦ, ਉਹ ਫਿਲਮ ਆਈ ਹੈ, ਉਸ ਤੋਂ ਪਹਿਲਾਂ ਸੂਲਾਂ ਆਈ ਸੀ ਇੱਕ, ਸੋਲਾਂ ਕਿਤਾਬ, ਤੇ ਜ਼ਿੰਦਗੀ ਦੇ ਆਸ਼ਿਕ ਸੀ ਉਹ, ਜ਼ਿੰਦਗੀ ਦੇ ਆਸ਼ਿਕ।
ਸੂਲਾ ਸੂਲਾ ਵੀ ਮੈਂ ਜਾਣੀ ਤੁਹਾ ਜ਼ਿੰਦਗੀ ਦੇ ਆਸ਼ਕ, ਹਾਂਜੀ। ਉਹ ਹੀ ਮੈਂ ਇੱਥੋਂ ਜਦੋਂ Philippines ਗਿਆ ਜੀ ਨਾ ਪਹਿਲਾਂ, ਤੇ Philippines ਜਦੋਂ ਦੇਖਿਆ ਜੀ ਉੱਥੋਂ ਦਾ ਮਾਹੌਲ ਕੋਈ ਉਹ ਬਾਹਲਾ ਸੁਖਾਵਾਂ ਨਹੀਂ ਸੀ ਵੀ ਉਹਦੇ ਤੋਂ ਆਪਾਂ ਤਰੱਕੀ ਨਹੀਂ ਕਰ ਸਕਦੇ ਸੀ।
ਜੀ ਜੀ
ਉਦੋਂ ਬਾਅਦ 'ਚੋਂ ਵੀ ਜਿਹੜੀ ਮੇਰੇ ਕੋਲੇ ਪੂੰਜੀ ਸੀਗੀ ਜਦੋਂ ਫੋਰਨ ਆਪਾਂ ਲਾਉਣੇ ਹੁੰਦੇ ਜਾਣੇ ਵਾਸਤੇ, ਤੇ ਮੇਰੇ ਕੋਲੇ ਉਨੀ ਕੁ ਸੀਗੀ, ਤੇ ਮੈਂ ਸੋਚਿਆ ਵੀ ਜੇ ਮਿੱਤਰਾ ਤੂੰ ਇੱਥੇ ਉਹ ਰਿਸਕ ਲੈ ਲਏ ਵੀ ਤੇਰੇ ਤੇ ਤਾਂ ਪਹਿਲਾਂ ਹੀ ਉਹ ਕੈਮਰੇ ਜਿਹੜੇ ਉਹ ਲੱਗੇ ਹੋਏ ਆ। ਤੇ ਮੈਂ ਬਹੁਤ ਤਰੀਕੇ ਨਾਲ ਜਾਣੀ ਦੀ ਉੱਥੋਂ ਉਹ Japan ਦਾ ਵੀਜ਼ਾ ਉਹ ਲਿਆ ਸੀਗਾ। ਤੇ ਉਹ ਜਿਹੜੀ ਕਿਤਾਬ ਸੀ ਬਾਈ ਜਾਣੀ ਦੀ ਮੈਂ ਉੱਥੋਂ ਉਹਦੇ 'ਚ ਬਹੁਤ ਇਹੋ ਜਿਹੇ ਲਿਖੇ ਸ਼ਬਦ ਜਿਹੜੇ ਅੰਦਰੋਂ ਬੰਦੇ ਨੂੰ ਮਜ਼ਬੂਤ ਕਰਦੇ ਹਨ।
ਹਾਂ ਜੀ,
ਉਹ ਕਿਤਾਬ ਮੈਂ ਜਾਣੀ ਦੀ ਕੱਪੜੇ ਮੈਂ ਉੱਥੇ ਬਹੁਤ ਘੱਟ ਲਿਜਾ ਸਕਦੇ ਸੀਗੇ, ਟੂਰਿਸਟ ਗਿਆ ਸੀਗਾ, ਤੇ ਉਹ ਕਿਤਾਬ ਮੈਂ ਜ਼ਰੂਰ ਰੱਖੀ ਸੀ ਉਹ ਆਪਦੇ ਕੋਲੇ, ਉਹ ਛੋਟਾ ਬੈਗ ਸੀਗਾ ਉਹਦੇ 'ਚ।
ਧੰਨਵਾਦ,
ਤੇ ਮੈਨੂੰ ਉਹ ਜਾਣੀ ਦੀ ਮੈਨੂੰ ਇਹ ਸੀ ਵੀ ਉਹਦੇ 'ਚ ਇਹੋ ਜਿਹੀਆਂ ਗੱਲਾਂ ਲਿਖੀਆਂ ਵੀ ਜੇ ਕਿਤੇ ਮੈਨੂੰ ਉੱਥੇ ਏਅਰਪੋਰਟ 'ਤੇ ਰੋਕ ਲੈਂਦੇ ਆ ਵੀ Japan ਨਾ, ਮੈਂ ਕਿਹਾ ਵੀ ਕਿਤਾਬ ਦੇ ਵਿੱਚ ਮੈਨੂੰ ਹੌਸਲਾ ਜਾਣੀ ਇੱਦਾਂ ਸੀਗਾ ਵੀ ਮੇਰੇ ਨਾਲ ਕੁਛ ਚੀਜ਼ ਹੈਗੀ ਆ ਵੀ ਮੈਂ ਉੱਥੇ ਪੜ੍ਹ ਕੇ ਫੇਰ ਉਹ ਮੈਂ ਐਨਰਜੀ ਨਾਲ ਉਹ ਭਰ ਜੂੰਗਾ। ਉਹ ਮੈਂ Philippines ਵੀ ਉਹ ਮੇਰੇ ਕੋਲੇ ਬਈ ਕਿਤਾਬ ਰਹੀ, Japan ਵੀ ਮੇਰੇ ਕੋਲੇ ਕਿਤਾਬ ਰਹੀ, ਹੁਣ ਮੈਂ ਇੰਡੀਆ ਆਇਆ ਹੁਣ ਵੀ ਉਹ ਤੁਹਾਡੀ ਮੇਰੇ ਕੋਲੇ ਕਿਤਾਬ ਹੈਗੀ ਆ।
ਸ਼ੁਕਰੀਆ ਜੀਤ ਬਾਈ, ਸ਼ੁਕਰੀਆ।
ਜੀ
ਅਸਲ 'ਚ ਚਲੋ ਕਿਤਾਬ ਇਹ ਤੁਹਾਡਾ ਕਹਿ ਲਓ ਕਿ ਵਡੱਪਨ ਆ, ਤੁਸੀਂ ਜ਼ਿਕਰ ਕੀਤਾ। ਅਸਲ 'ਚ ਕੋਈ ਵੀ ਕਿਤਾਬ ਹੈ ਨਾ, ਕੋਈ ਵੀ ਕਿਤਾਬ ਆਪਾਂ ਪੜ੍ਹੀਏ ਤਾਂ ਇੱਕ ਤਰ੍ਹਾਂ ਨਾਲ ਆਪਾਂ ਕਿਸੇ ਬੰਦੇ ਦੀ ਜ਼ਿੰਦਗੀ ਦਾ ਸਾਰਾ ਤਜਰਬਾ ਜਾਂ ਜ਼ਿੰਦਗੀ ਸਾਰੀ ਦਾ ਨਿਚੋੜ ਹੀ ਪੜ੍ਹਦੇ ਹਾਂ, ਤਾਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ।
ਜੀ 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 ਜੀ
ਅੱਛਾ, ਇਹ ਸਭ ਕੁਛ ਜੇ ਠੀਕ ਹੋਇਆ ਵੀ ਜ਼ਿੰਦਗੀ ਦੀ ਬੇੜੀ ਨੂੰ ਹਲੂਣੇ ਪਏ ਜਾਂ ਉਹ ਸਮੁੰਦਰੀ ਤੂਫਾਨਾਂ 'ਚ ਅਟਕ ਗਈ, ਟਕਰਾ ਗਈ ਤੇ ਫਿਰ ਉਹ ਤੋਂ ਬਾਅਦ ਪਾਰ ਆਈ ਆ, ਤੁਸੀਂ ਗਾਂਹ ਗਏ, ਆਪਾਂ ਗਾਂਹ ਦੀਆਂ ਗੱਲਾਂ ਕਰਦੇ ਹਾਂ, ਉਹਦੇ 'ਚ ਕਿਤਾਬਾਂ ਦਾ ਜ਼ਿਆਦਾ ਲਿਖਣ ਪੜ੍ਹਨ ਦਾ ਤਾਂ ਉਹ ਮਤਲਬ ਕਿ ਸੋਚ ਕਿੱਦਾਂ, ਜਿੱਦਾਂ ਹੁਣ ਕਿਤਾਬ ਨਾਲ ਡਾਇਰੈਕਟਲੀ ਆਪਾਂ ਕਿਤਾਬਾਂ ਰੱਖੀਆਂ ਹੁੰਦੀਆਂ ਨੇ।
ਜੀ ਜੀ ਜ਼ਿਆਦਾ ਯੋਗਦਾਨ ਕਿਤਾਬਾਂ ਦਾ ਹੈ। ਜੀ ਜੀ ਬਿਲਕੁਲ। ਜੀ।
ਕਿਤਾਬਾਂ ਪੜ੍ਹਨ ਬਾਰੇ ਨਾ ਇੱਕ ਬੜਾ ਦਿਲਚਸਪ ਡਾਟਾ ਹੈ ਕਿ ਜੇ ਉੱਨੀ ਸੌ ਪੱਚੀ ਦਾ ਚੱਕੋਗੇ ਤਦ ਵੀ ਦਸ ਕੁ ਬੰਦੇ ਸੌ ਚੋਂ ਪੜ੍ਹਦੇ ਮਿਲਣਗੇ, ਤੇ ਜੇ ਵੀਹ ਸੌ ਪੱਚੀ ਚ ਆ ਕੇ ਉਹੀ ਡਾਟਾ ਫੇਰ ਆਪਾਂ ਖੰਗਾਲਾਂਗੇ ਤੇ ਲਗਭਗ ਉਹੀ ਰਹੂਗਾ।
ਜੀ ਜੀ
ਮਤਲਬ ਕਿ ਤੁਹਾਡਾ ਜਿੱਦਾਂ ਰੁਝਾਨ ਉਹ ਉਹ ਕਿਵੇਂ ਹੋਇਆ?
ਜੀ ਜੀ ਮੇਰੇ ਪਿੰਡ ਦੀ ਇੱਕ ਸੁਖਜਿੰਦਰ ਮਹੇਸਰੀ ਆ ਨਾਂ ਦੇ ਇਨਸਾਨ ਆ, ਉਹਨਾਂ ਨੇ ਜੀ ਜੀ ਐਕਟਿਵਿਸਟ ਨੇ, ਤੇ ਤੁਸੀਂ ਕਹਿ ਲਓ ਵੀ ਉਹਨਾਂ ਨਾਲ ਮੇਰਾ ਰਾਬਤਾ ਥੋੜ੍ਹਾ ਬਹੁਤਾ ਰਹਿੰਦਾ ਸੀਗਾ।
ਜੀ ਹਾਂਜੀ ਹਾਂਜੀ, ਸੁਖਜਿੰਦਰ ਮਿਸ਼ਰ ਐਕਟਿਵਿਸਟ ਨੇ ਉਹ। ਅੱਛਾ ਜੀ,
ਤੇ ਜਦੋਂ ਮੈਂ ਥੋੜ੍ਹਾ ਬਹੁਤਾ ਜ਼ਿੰਦਗੀ ਚੋਂ, ਹਾਂਜੀ ਉਹੀ ਹੈ, ਮਹੇਸਰੀ ਹੈ ਜੀ।
ਅੱਛਾ, ਤੁਹਾਡਾ ਪਿੰਡ ਵੀ ਉਹੀ ਹੈ ਮਹੇਸ਼ਰੀ? ਇਹ ਮਾੜਾ ਜਿਹਾ ਲੋਕੇਸ਼ਨ ਦੱਸ ਦਿਓ, ਕਈਆਂ ਨੂੰ ਭੁਲੇਖਾ ਪੈ ਜਾਂਦਾ, ਹੁਣ ਸਾਨੂੰ ਤੇ ਪਤਾ ਹੈ।
ਹਾਂਜੀ, ਜਦੋਂ ਆਪਾਂ ਤਲਵੰਡੀ ਭਾਈ ਤੋਂ ਮੋਗਾ ਰੋਡ ਜਾਂਦੇ ਆ ਨਾ ਜੀ, ਉਸ ਰੋਡ ਤੇ ਆ ਜਾਂਦਾ ਜੀ, ਡਗਰੂ ਤੋਂ ਅੱਗੇ ਲੰਘ ਕੇ ਜੋਗੇ ਵਾਲੇ ਕੋਲੇ।
ਇਹ ਮੋਗੇ ਨੂੰ ਜਾਂਦੇ, ਮੋਗਾ ਰੋਡ ਡਗਰੂ। ਹਾਂ, ਡਗਰੂ ਬਈ ਉਹ ਜਿਹੜਾ ਅਡਾਨੀ ਵਾਲਾ ਹੈ ਨਾ, ਉਹ ਸਾਰਾ ਉਹ ਏਰੀਆ ਜਿੱਥੇ ਸਾਈਲੋ ਦਾ ਰੌਲਾ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ, ਉਹੀ ਏਰੀਆ ਜੀ। ਹਾਂਜੀ ਹਾਂਜੀ ਹਾਂਜੀ, ਉਹੀ ਏਰੀਆ ਜੀ।
ਹਾਂਜੀ ਜੀ,
ਤੇ ਉਹਨਾਂ ਨੇ ਮੈਨੂੰ ਜਿਹੜੀ ਉਹ ਮਾਨਸਿਕ ਤੌਰ ਤੇ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਤੇ ਮੈਂ ਉਹਨਾਂ ਦਾ ਰਿਣੀ ਆ ਹਮੇਸ਼ਾ। ਤੇ ਉਹਨਾਂ ਨੇ ਮੈਨੂੰ ਇਹ ਕਿਤਾਬਾਂ ਪੜ੍ਹਨ ਵਾਲੇ ਪਾਸੇ ਲਾਇਆ ਸੀ। ਸਭ ਤੋਂ ਜਿਹੜੀ ਵੱਡੀ ਗੱਲ ਸੀ, ਉਹਨਾਂ ਨੇ ਮੈਨੂੰ ਪਹਿਲਾਂ ਗੁਰਬਾਣੀ ਨਾਲ ਜੋੜਿਆ ਵੀ ਇਹਦੀ ਤੂੰ ਜ਼ਿੰਦਗੀ 'ਚ ਲਾਗੂ ਕਰਨੀ ਹੈ ਗੁਰਬਾਣੀ। ਉਹਨਾਂ ਨੇ ਮੈਨੂੰ ਉਹੀ ਮੈਨੂੰ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਇੱਕ ਮੱਥਾ ਟੇਕ ਕੇ ਮੈਂ ਕਿਤੇ ਸੁਰਖਰੂ ਹੋ ਜਾਂਦਾ ਸੀਗਾ, ਪਰ ਉਹਨਾਂ ਨੇ ਮੈਨੂੰ ਖੁਦ ਕਹਿ ਕੇ ਜਪਜੀ ਸਾਹਿਬ ਦਾ ਮਹਾਨ ਕੋਸ਼ ਉਹਨਾਂ ਨੇ ਮੈਨੂੰ ਦਿੱਤਾ।
ਕੀ ਬਾਤ ਹੈ,
ਜਾਣੀ ਉਦੋਂ ਤਾਂ ਪੈਸੇ ਟਕੇ ਨਹੀਂ ਸੀਗੇ ਇੰਨੇ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ। ਮਹਾਨ ਕੋਸ਼ ਉਹਨਾਂ ਨੇ ਦਿੱਤਾ ਮੈਨੂੰ ਤੇ ਜਪਜੀ ਸਾਹਿਬ ਦੇ ਗੁਟਕਾ ਸਾਹਿਬ ਆਪਣੇ ਸਾਰੇ ਘਰਾਂ 'ਚ ਪਏ ਹੁੰਦੇ। ਤੇ ਮੈਨੂੰ ਕਹਿੰਦੇ ਵੀ ਤੂੰ ਇਹਦੇ ਤੇ ਮਿਹਨਤ ਕਰਨੀ ਹੈ, ਵੀ ਤੂੰ ਗੁਰੂ ਨੂੰ ਮੰਨਦਾ ਵਾਂ। ਮੈਂ ਕਿਹਾ ਹਾਂਜੀ ਮੈਂ ਮੰਨਦਾ ਵਾਂ। ਬਹੁਤ ਤਰੀਕੇ ਨਾਲ ਉਹਨਾਂ ਨੇ ਮੈਨੂੰ ਇਸ ਲਾਈਨ 'ਚ ਲਿਆਂਦਾ। ਮੈਂ ਉਹਦੀ ਤਕਰੀਬਨ ਤਿੰਨ ਕੁ ਮਹੀਨੇ ਮੈਂ ਉਹਦਾ ਜੀ ਕੀਤਾ, ਸਾਰਾ ਗੁਰਬਾਣੀ ਦੀ ਵਿਆਖਿਆ ਕੀਤੀ। ਫਿਰ ਉਹ ਕਹਿੰਦੇ ਵੀ ਇਹਨੂੰ ਤੂੰ ਜ਼ਿੰਦਗੀ 'ਚ ਲਾਗੂ ਕਰਨਾ।
ਅਪਲਾਈ ਕਰ, ਲਾਗੂ
ਫਿਰ ਇਹ ਉਹ ਸਟੈਪ ਬਾਈ ਸਟੈਪ ਇੱਕੇ ਦਮ ਉਹ ਜਿਹੜੇ ਆਪਣੇ ਐਟੀਟਿਊਡ ਆ ਜਾਂ ਸਮਝ ਆ ਉਹ ਨਹੀਂ ਚੇਂਜ ਹੁੰਦੀ ਹੈ ਨਾ। ਮੈਨੂੰ ਕਹਿੰਦੇ ਵੀ ਚਾਹੇ ਤੈਨੂੰ ਸਾਲ ਲੱਗ ਜੇ, ਦੋ ਸਾਲ ਲੱਗ ਜੇ, ਤੂੰ ਸਟੈਪ ਬਾਈ ਸਟੈਪ। ਚਲੋ ਸਭ ਤੋਂ ਵੱਡਾ ਮੈਂ ਕਹਿੰਦਾ ਵੀ ਅੱਜ ਮੇਰਾ ਪਿੰਡ ਜਿਹੜਾ ਮੈਨੂੰ ਬਹੁਤ ਸਪੋਰਟ ਕਰਦਾ, ਨਿਮਰਤਾ। ਨਿਮਰਤਾ ਨਾਲ ਮੈਂ ਚਲੋ ਹਰ ਇੱਕ ਨੂੰ ਰਿਸਪੈਕਟ ਅੱਜ ਵੀ ਦਿੰਦਾ। ਮੈਨੂੰ ਪਿੰਡ ਮੇਰਾ ਬਹੁਤ ਜ਼ਿਆਦਾ ਪਿਆਰ ਕਰਦਾ। ਉਹਨਾਂ ਨੇ ਮੈਨੂੰ ਵੀ ਕਹਿੰਦਾ ਮਤਲਬ ਗੁਰਬਾਣੀ ਚੋਂ ਹੀ ਮੈਨੂੰ ਉਹ ਚੀਜ਼ਾਂ ਸਾਰੀਆਂ ਮਿਲੀਆਂ, ਕਿਸੇ ਨਾਲ ਆਪਾਂ ਕਿਵੇਂ ਵਰਤਣਾ, ਗੱਲਬਾਤ ਕਰਨ ਦਾ ਢੰਗ ਤਰੀਕਾ। ਗੁਰਬਾਣੀ ਨੇ ਮੈਂ ਕਹਿੰਦਾ ਵੀ ਮੇਰੀ ਜਿਹੜੀ ਉਹ ਜ਼ਿੰਦਗੀ ਬਦਲੀ, ਸ਼ਬਦ ਗੁਰੂ।
ਸ਼ਬਦ। ਬਿਲਕੁਲ ਬਿਲਕੁਲ ਸਹੀ ਹੈ।